ਲੁਧਿਆਣਾ ਸ਼ਹਿਰ ਪੰਜਾਬ ਦਾ ਮੈਂਚੈਸਟਰ ਹੈ ਔਰ ਇਸ ਲੁਧਿਆਣਾ ਸ਼ਹਿਰ ਦੇ ਵਿੱਚ ਥੋਕ ਦਾ ਸਾਮਾਨ ਤੇ ਵਪਾਰੀਆਂ ਦਾ ਗੜ ਮੰਨਿਆ ਜਾਂਦਾ ਹੈ ਔਰ ਅਕਸਰ ਜਦੋਂ ਇੱਥੇ ਕੋਈ ਟ੍ਰੈਫਿਕ ਜਾਮ ਹੋ ਜਵੇ ਤਾਂ ਕਈ-ਕਈ ਘੰਟਿਆਂ ਦਾ ਜਾਮ ਲੱਗ ਜਾਂਦਾ ਹੈ ਅਜਿਹਾ ਹੀ ਇੱਕ ਅੱਜ ਵਾਕਿਆ ਹੋਇਆ ਤੇਜ਼ ਰਫ਼ਤਾਰ ਟਰਾਲਾ ਜਾ ਕੇ ਪਿੱਪਲ ਦੇ ਟਾਣੇ ਨਾਲ ਟਕਰਦਾ ਤੇ ਉਸ ਤੋਂ ਬਾਅਦ ਦੁਗਰੀ ਰੋਡ ਦੇ ਉੱਤੇ ਇੱਕ ਵੱਡਾ ਹਾਦਸਾ ਹੋ ਜਾਂਦਾ ਜਿੱਥੇ ਉਹ ਕਾਰ ਖੜੀ ਸੀ ਉਸ ਕਾਰ ਦੇ ਵਿੱਚ ਇਹ ਟਰਾਲਾ ਉੱਪਰ ਜਾ ਕੇ ਲੱਗਦਾ ਤੇ ਉਸ ਤੋਂ ਬਾਅਦ ਪੂਰਾ ਟ੍ਰੈਫਿਕ ਜਮ ਹੋ ਜਾਂਦਾ ਹੈ ਪਰ ਇੱਥੇ ਅੱਜ ਟ੍ਰੈਫਿਕ ਪੁਲਿਸ ਵਾਲਿਆਂ ਨੇ ਦਿਲ ਜਿੱਤ ਲਿਆ ਨਹੀਂ ਤਾਂ ਲੋਕਾਂ ਨੂੰ ਡੰਡੇ ਦਿਖਾਉਣ ਦਿਖਾ ਕੇ ਰੂਟ ਬਦਲਣ ਤੋਂ ਇਲਾਵਾ ਸ਼ਾਇਦ ਹੀ ਕੁਝ ਹੋਵੇ ਪਰ ਇੱਥੇ ਜਿੱਥੇ ਜਾਨੀ ਨੁਕਸਾਨ ਤੋਂ ਬਚਾਰਿਆ ਉੱਥੇ ਟ੍ਰੈਫਿਕ ਪੁਲਿਸ ਵਾਲਿਆਂ ਨੇ ਆਪਣੀ ਜ਼ਿੰਮੇਵਾਰੀ ਚੰਗੇ ਤਰੀਕੇ ਦੇ ਨਾਲ ਨਿਭਾਈ ਆ ਟ੍ਰੈਫਿਕ ਨੂੰ ਕੰਟਰੋਲ ਕਰਨ ਤੇ ਜਲਦੀ ਸੁਚਾਰੂ ਬਣਾਉਣ ਦੇ ਲਈ ਆ ਟ੍ਰੈਫਿਕ ਪੁਲਿਸ ਵਾਲੇ ਆ ਪਾਰੀਆਂ ਲੈ ਕੇ ਟਾਣੇ ਨੂੰ ਪਾਸੇ ਕਰਨ ਲੱਪੇ ਨੇ ਵੱਡਿਆ ਪੀਸ ਕੀਤੇ ਤੇ ਉਸ ਤੋਂ ਬਾਅਦ ਇਹ ਟਾਣਾ ਪਾਸੇ ਕੀਤਾ ਤੇ ਦੁਗਰੀ ਰੋਡ ਦੇ ਉੱਤੇ ਲੱਗਿਆ ਜਾਮ ਜਿਹੜਾ ਆ ਉਸ ਤੋਂ ਬਚਾ ਕੀਤਾ ਹੈ ਇਦਾਂ ਦੇ ਕੰਮ ਜਿਹੜੇ ਨੇ ਪੁਲਿਸ ਵਾਲਿਆਂ ਦੇ ਵਾਕਈ ਸਾਨੂੰ ਵੀ ਚੰਗੇ ਲੱਗਦੇ ਨੇ ਕਿਉਂਕਿ ਅਸੀਂ ਕਹਿੰਦੇ ਆ ਵੀ ਪੰਜਾਬ ਪੁਲਿਸ ਅਕਸਰ ਇਦਾਂ ਦੇ ਕੰਮਾਂ ਤੋਂ ਬਚਦੀ ਆਉਂਦੀ ਆ ਪਰ ਇਹਨਾਂ ਪੁਲਿਸ ਵਾਲਿਆਂ ਦੀ ਵਾਕਈ ਸਰਾਹਣਾ ਕਰਨੀ ਬਣਦੀ ਹੈ ਸਲੂਟ ਹੈ ਇਹਨਾਂ ਪੁਲਿਸ ਵਾਲਿਆਂ ਨੂੰ ਜਿਸ ਹਿਸਾਬ ਦੇ ਨਾਲ ਇਹਨਾਂ ਨੇ ਟ੍ਰੈਫਿਕ ਨੂੰ ਸੁਚਾਰੂ ਕੀਤਾ ਹੈ ਕੋਕੀ ਲੁਧਿਆਣੇਰ ਕੇ ਸ਼ਹਿਰ ਦੇ ਵਿੱਚ ਜਦੋਂ ਜਾਮ ਲੱਗ ਜਵੇ ਤੇ ਕਹਿੰਦੇ ਆ ਵੀ ਕਈ ਕਈ ਘੰਟੇ ਬੰਨੇ ਹੋ ਜਾਂਦੇ ਨੇ ਔਰ ਕਈ ਲੋਕਾਂ ਦਾ ਕਰੋੜਾਂ ਦਾ ਨੁਕਸਾਨ ਹੋ ਜਾਂਦਾ ਇਸ ਪੰਜਾਬ ਦੇ ਮਾਂਚੈਸਟਰ ਦੇ ਵਿੱਚ ਸੋ ਪੰਜਾਬ ਪੁਲਿਸ ਦੀ ਇਸ ਹੱਲਾਸ਼ੇਰੀ ਨੂੰ ਤੁਸੀਂ ਵੀ ਵੱਧ ਕੇ ਸ਼ੇਅਰ ਕਰਿਓ ਔਰ ਤਾਂ ਜੋ ਬਾਕੀ ਪੰਜਾਬ ਪੁਲਿਸ ਜਾਂ ਟ੍ਰੈਫਿਕ ਪੁਲਿਸ ਵਾਲੇ ਵੀ ਆਪਣੀ ਤਾਰੀਫ਼ ਤੋਂ ਬਾਅਦ ਇਹ ਜਿਹੜਾ ਆ ਕੰਮ ਕਰਨਾ ਸ਼ੁਰੂ ਕਰਦੇ ਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਇਹ ਵੀ ਜ਼ਰੂਰ ਦੱਸਿਓ ਔਰ ਇਹ ਵੀ ਦੱਸਿਓ ਕਿ ਕਦੇ ਤੁਸੀਂ ਲੁਧਿਆਣੇ ਦੇ ਜਾਮ ਦੇ ਵਿੱਚ ਫਸੇ ਹਾਂ ਜੇ ਫਸੇ ਹਾਂ ਤਾਂ ਫਿਰ ਕਿੰਨੀ ਦੇਰ ਫਸੇ ਹਾਂ ਔਰ ਇਸ ਤੋਂ ਇਲਾਵਾ ਕਿੱਥੇ-ਕਿੱਥੇ ਜਾਮ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਬਹੁਤਾ ਹੀ ਲੱਗਦਾ ਹੈ ਮੇਰਾ ਨਾਮ ਹੈ ਅੰਕਿਤ ਰਾਜ ਸਿੰਘ ਮੈਂ ਹਮ ਮਾਫੀ ਆਪ ਯਹਾਂ ਤੇ ਹਾਂਜੀ ਹਮ ਜਸਟ ਗਾੜੀ ہماری ਅੱਗੇ ਗਈ ਹੈ ਹਮਾਰੇ ਜਸਟ ਪਿੱਛੇ ਸੇ ਇਹ ਪੇੜ ਡਿਰਾ ਹੋਇਆ ਹੈ तो हम जैसे ही मेरे दोस्त ने कहा कि गाड़ी गिरी हमने देखी हमारी गाड़ी हमें दौड़ के गया मैंने देखा कि पेड़ गिरा हुआ है तो मैंने देखा कि पहले सब सलामत है निकला तो मैंने कहा ठीक है सब ठीक है तो पर, क्या लग रहा है कारण यह तो? है कि भैया देखो ओवर स्पीड था साइड में जब इतना बड़े पेड़ लगे तो ट्रोल यहाँ से निकालने नहीं चाहिए ना लाइसेंस है ना आई है उस बंदे और कुछ भी नहीं है नहीं नहीं जिससे भी ओवर स्पीड आपकी गाड़ी कौन सी साइड थी हमारी गाड़ी जिस साइड चल रही है उसी साइड है जिस साइड जिस चल रही थी ड्राइवर के बारे में क्या बता रहे थे आप सर गाड़ी ड्राइवर के पास ना आरसी है ना लाइसेंस है वो ना मौके में ना लाइसेंस था ना आरसी थी उसने कहा कि हम अभी अपने मालिक साहब से मंगा रहे हैं सबको हाँ। है। सर डिटेल में हमारी कोई अभी सुनवाई नहीं हो रही है अभी कुछ नहीं हुआ, हुआ है हुआ। अभी एस सर आए हैं बाकी कुछ नहीं हो रहा सर अभी मौके पर मेरा नाम कपिल है ये गड्डी हम उत्तराखंड से आए थे यहाँ रिलेटिव के यहाँ पर हम आ रहे थे इस ये गाड़ी वाला आया बिल्कुल स्पीड में और गाड़ी वाला स्पीड में आया सीधा इसने यहाँ पर टोकी और ये पेड़ पूरा यहाँ पर गिरा पड़ा है और हमारे મારી પૂરી ફેમિલી بچ ગઈ ભઈયા કોઈ বাচ্চা મર જાતા કુછ હો જાતા મતલબ आप देखिए वहां पर एक बार गाड़ी में आप खुद देखिए कैसा हो रहा है वो तो हमारे मतलब ये है हम लोग बच गए बस भैया बाकी गाड़ी पूरी खत्म कर दी है और इसने क्या साइड में डाल के गाड़ी में भी हल्की सी वो कर रही है कितने मेंबर थे भैया कहाँ से भैया उत्तराखंड से आ रहे थे यहीं आए थे यहाँ पर बस हम घर को वापस जा रहे थे घर को जा से उत्ते में पीछे से आया इसने मारा और सीधा पेड़ हमारे ऊपर गिर गया भैया गाड़ी में भी चोट भी लगी। नहीं चोट वोट तो भैया कुछ नहीं लगी है लेकिन यह है फैमिली बच गई हमारी बस ही है जो जो ड्राइवर है वो तो बात हुई उनसे है उनसे तो या कैसे बात हुई भैया कोई नहीं। बात नहीं हुई हमारी तो हम तो उत्तराखंड से आए हमारी तो कोई सुनवाई भी नहीं हो रही कुछ भी पूछताछ नहीं हो रही है बाकी क्या कर सकते ਮੋਗੇ ਮੈਂ ਹਾਂ ਸਰ ਫੋਨ हमने एसएचओ सर को कर दिया था चौकी में वो दे दिए अभी आए हैं सर अभी कर रहे हैं कुछ थैंक यू जी तेरी ज्यादा ये श्रीमान जी ਜਿਹੜੀ ਹੈ ਨਾ ਕੁਦਰਤੀ ਹੈ ਜਿਹੜਾ ਪਿੱਪਲ ਸੀ ਬਹੁਤ ਭਾਰੀ ਸੀ ਉਹਦਾ ਟਾਣਾ ਟੁੱਟ ਕੇ ਡੇਗਿਆ ਥੱਲੇ ਠੀਕ ਹੈ ਠੀਕ ਹੈ ਜੀ ਉਹਦੇ ਕਰਕੇ ਟਾਈਪ ਡਿਸਰਬ ਹੋਈ ਆ ਹੁਣ ਬਾਗਵਾਨ ਵਾਲਿਆਂ ਨੂੰ ਮੈਂ ਸੰਪਰਕ ਕਰਕੇ ਉਹਨਾਂ ਨੂੰ ਕਾਲ ਕੀਤੀ ਆ ਉਨ ਬੜਾ ਕੇ ਸਾਈਡ ਤੇ ਕਰਦੇ ਆ ਟ੍ਰੈਫਿਕ ਰੈਗੂਲਰ ਚੱਲ ਰੋ ਸਰ ਕੋਈ ਬ੍ਰੇਕ ਪਦਾਰਾ ਜਿਹੀ ਫੀਲ ਨਹੀਂ ਹੋਈ ਅਚਾਨਕ ਕਿੱਦਾਂ ਹੋਈ ਨਹੀਂ ਬ੍ਰੇਕ ਫੇਲ ਤਾਂ ਨਹੀਂ ਹੋਈ ਕੁਦਰਤੀ ਟਟਾਣਾ ਡਿੱਗਣਾ ਗੱਡੀਆਂ ਰੁਕ ਗਈਆਂ ਥੋੜਾ ਜਿਹਾ ਕਾਰ ਦਾ ਨੁਕਸਾਨ ਹੈਗਾ ਬਾਕੀ ਜਾਨੀ ਮਾਲ ਨਹੀਂ ਨੁਕਸਾਨ ਹੋਇਆ ਇਸ ਸਰ ਇਹ ਕਿਹੜੀ ਗੜੀ ਡਿੱਗੀ ਲੱਗ ਰਹੀ ਹੈ ਇਹ ਫੇਸ ਵਨ ਧੁਕਰੀ ਲਾਈਟਾਂ ਤੇ ਹੈਗਾ ਹਾਂਜੀ ਤੇ ਇਨਸੀਡੈਂਟ ਹੋਇਆ ਬਾਕੀ ਕਾਰ ਦਾ ਹੁਣ ਬੰਦੇ ਮਿਲੇ ਹੀ ਨਹੀਂ ਕੌਣ ਨੇ ਉਹ ਕਿੱਥੇ ਨੇ ਤਾਂ ਪਤਾ ਲੱਗੂ ਨਾ ਕਿੱਥੇ ਦੀ ਕਾਰ ਹੈ ਕੋਈ ਸੱਟ ਜ਼ਰਾ ਜਾਨੀ ਨੁਕਸਾਨ ਕੋਈ ਨਹੀਂ ਫਿਰ ਫਿਲਹਾਲ ਕੋਈ ਬੰਦਾ ਮਿਲਿਆ ਨਹੀਂ ਨਾ ਕਿ ਤੇ ਸਰ ਆਪਣਾ ਕੀ ਨਾਮ ਹੈ ਔਰ ਕਿਹੜੀ ਜੌਂਡਿੰਗ ਚਾਜੋ ਟ੍ਰੈਫਿਕ ਨੂੰ ਕਿੱਦਾਂ ਡਾਇਵਰਟ ਕਰਦੇ ਆ ਮੈਂ ਕੁਲਦੀਪ ਸਿੰਘ ਟ੍ਰੈਫਿਕ ਚਾਰ ਜ਼ੋਨ 4 ਹਲੇੜਾ ਸਾਰੀਆਂ ਸਾਈਡਾਂ ਤੋਂ ਟ੍ਰੈਫਿਕ ਡਿਵਰਟ ਕਰ ਦਿੱਤੀ ਆ ਫਿਲਹਾਲ ਜਲਦੀ ਹੀ ਟਾਣਾ ਪਰੇ ਕਰਕੇ ਟ੍ਰੈਫਿਕ ਰਾਹ ਨੂੰ ਜਾਲੂ ਬਿਲਕੁਲ ਬੰਪਾਗ ਵਾਲਿਆਂ ਨਾਲ ਮੇਰੀ ਗੱਲ ਹੋਈ ਆ ਤੁਹਾਡੇ ਸਾਹਮਣੇ ਗੱਲ ਕਰ ਰਿਹਾ ਸੀਗਾ ਅਮਰਜੀਤ ਸਿੰਘ ਉਹ ਕਹਿੰਦੇ ਬੰਦੇ ਭੇਜਦੇ ਆ ਜੁਨੇ ਇਹਨੂੰ ਘਰ ਤੇ ਚੱਲੋ ਓਕੇ